ਜੀ ਅਕਾਲ ਤੱਕ ਸਾਹਿਬ ਦੇ ਸਕਤਰੇ ਤੇ ਜਫੀਰਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀ ਇਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਨਾ ਬੜੀਆਂ ਮੁੱਖ ਘਟਨਾਵਾਂ ਵਾਪਰੀਆਂ ਜਿਨ੍ਹਾਂ ਦੇ ਨਾਲ ਸਿੱਖ ਕੌਮ ਦੇ ਅੱਖ ਨੂੰ ਬੜੀ ਢਾਹ ਲੱਗੀ ਆ ਸਾਡਾ ਅੰਤਰਰਾਸ਼ਟਰੀ ਪੱਧਰ ਤੇ ਵੀ ਵਕਾਰ ਜਿਹੜਾ ਵਾ ਸਿੱਖਾਂ ਦਾ ਆਪਸੀ ਜਿਹੜਾ ਵਾ ਖਰਾਬ ਹੋਇਆ ਤੇ ਆਪਸੀ ਜਿੱਦਾਂ ਇਹਦੇ ਨਾਲ ਪਿੜਤ ਰਹੀ ਆ ਵੀ ਅਸੀਂ ਆਪੋ ਪਾਰ ਦੇ ਵਿੱਚ ਰਹੇ ਆ ਉਹਦੇ ਵਿੱਚ ਬਾਈਬਲ ਕਲਾ ਗੋਲੀकांड ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਇਜ਼ਮੀਆਂ ਹੋ ਗਈਆਂ ਸੌਦਾ ਸਾਧ ਨੂੰ ਮਾਫੀ ਦੇਣ ਦਾ ਮੁੱਦਾ ਹੋ ਗਿਆ ਇਹਦੇ ਵਿੱਚ ਜਿਹੜਾ ਮੰਨਿਆ ਜਾਂਦਾ ਕਿ ਮੁੱਖ ਤੌਰ ਦੇ ਤੇ ਜਿਹੜੀਆਂ ਉਦੋਂ ਸ਼ਕਤੀਆਂ ਦੀਆਂ ਧਿਰਾਂ ਸੀਗੀਆਂ ਜਾਂ ਉਹ ਧਾਰਮਿਕ ਸੀਗੀਆਂ ਜਾਂ ਉਹ ਰਾਜਸੀ ਸ਼ਕਤੀਆਂ ਦੀਆਂ ਧਿਰਾਂ ਸੀਗੀਆਂ ਅਕਾਲੀ ਦਲ ਸੀਗਾ ਜਣ ਇਹਨਾਂ ਨੂੰ ਮੁੱਖ ਤੌਰ ਤੇ ਜ਼ਿੰਮੇਵਾਰ ਮੰਨਿਆ ਗਿਆ ਕਿ ਇਹਨਾਂ ਨੇ ਉਦੋਂ ਮੌਕਾ ਰਹਿੰਦਿਆਂ ਜਿਹੜਾ ਵਾ ਕੋਈ ਵੀ ਐਕਸ਼ਨ ਪ੍ਰੋਪਰ ਨਹੀਂ ਲਿਆ ਜਿਹਦੇ ਨਾਲ ਇੱਕ ਬੜਾ ਵੱਡਾ ਗਹਿਰਾ ਜਿਹੜਾ ਰੋਸ ਹੈ ਉਹ ਸਿੱਖ ਕੌਮ ਦੇ ਵਿੱਚ ਜਿਹੜਾ ਵਾ ਉਤਪਨ ਹੋਇਆ ਉਹਦੇ ਨਾਲ ਧੜੇ ਬਣੇ ਸਾਡਾ ਵਿਕਾਰ ਜਿਹੜਾ ਵਾ ਉਹ ਖਰਾਬ ਹੋਇਆ ਅੰਤਰਰਾਸ਼ਟਰੀ ਪੱਧਰ ਤੇ ਉਹ ਅਸੀਂ ਮਹਿਸੂਸ ਕਰਦੇ ਆਂ ਵੀ ਉਦੋਂ ਇੱਕ ਕੋਈ ਛੋਟਾ ਧੜਾ ਜਾਂ ਕੋਈ ਗਿਣਤੀ ਗਿਣਤੀ ਦੇ ਬੰਦੇ ਨਹੀਂ ਸੋਸ਼ਲی ਜ਼ਿੰਮੇਵਾਰ ਨਹੀਂ ਹੈਗੇ ਅੱਜ ਜਿਹੜੇ ਕੁਝ ਕਾਲੀ ਦਲ ਨਾਲੋਂ ਤੁਹਾਡਾ ਵੱਖਰਾ ਵੀ ਹੋ ਗਿਆ ਆ ਕੁਝ ਲੋਕ ਵੱਖਰੇ ਹੋ ਗਏ ਨੇ ਇਹ ਸਾਰੇ ਉਦੋਂ ਸਮੂਹਕ ਤੌਰ ਤੇ ਜ਼ਿੰਮੇਵਾਰ ਨੇ ਲੋਕ ਇਹ ਉਹਨਾਂ ਦੇ ਵੀ ਉਨੀ ਜ਼ਿੰਮੇਵਾਰੀ ਬਣਦੀ ਆ ਜਿਹੜੀ ਉਸ ਸਮੇਂ ਦੀ ਕੋਰ ਕਮੇਟੀ ਸੀਗੀ ਉਹਨਾਂ ਨੇ ਵੀ ਫੈਸਲੇ ਲਏ ਜਾਂ ਜ਼ਿੰਮੇਵਾਰ ਲੀਡਿੰਗ ਪਰਸਨ ਸੀਗੇ ਜਿਹੜੇ ਅਕਾਲੀ ਦਲ ਦੇ ਅੱਜ ਉਹ ਭਵੇਂ ਕਾਲੀਦਾਲਾਂ ਨੂੰ ਮੇਨਾਂ ਨੂੰ ਵੱਖਰੇ ਨੇ ਇੱਕ ਵੱਖਰ ਟੜਾ ਬਣ ਗਿਆ ਇਹਨਾਂ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਮਹਿਸੂਸ ਕਰਦੇ ਇਸ ਚੀਜ਼ ਨੂੰ ਤੇ ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਇਹਨਾਂ ਸਾਰਿਆਂ ਨੂੰ ਸ੍ਰੀ ਅਕਾਲ ਤੱਕ ਸਭ ਦੇ ਆ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਹੈ ਇਹਦੇ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ ਇਹ ਜੇ ਇਹਨਾਂ ਨੇ ਮੰਨ ਗਿਆ ਵੀ ਅਸੀਂ ਗਲਤੀਆਂ ਕੀਤੀਆਂ ਤੇ ਇਹਨਾਂ ਨੂੰ ਗੁਨਾਹ ਆਪਣੇ ਕਬੂਲ ਕਰ ਲੈਣੇ ਚਾਹੀਦੇ ਆ ਜੇ ਇਦਾਂ ਕਰਦੇ ਆ ਤੇ ਕੌਮ ਦੇ ਵਿੱਚ ਏਕਤਾ ਵਧਦੀ ਆ ਸਾਡਾ ਹੋਰ ਵਕਾਰ ਕੌਮ ਦਾ ਉੱਚਾ ਹੁੰਦਾ ਵਾ ਸਾਡੀ ਆਪਸੀ ਪਿਆਰ ਵਧਦਾ ਵਾ ਅੱਜ ਅਸੀਂ ਜਿਹੜਾ ਖੇਰੂ-ਖੇਰੂ ਹੋਏ ਪਰਿਆਂ ਇਹਨਾਂ ਖੇਰੂ-ਖੇਰੂ ਹੋਣ ਦੇ ਨਾਲ ਜਿਹੜੀਆਂ ਦੂਜੀਆਂ ਸ਼ਕਤੀਆਂ ਵਾਂ ਉਹ ਸਾਡੀ ਕੌਮ ਨੂੰ ਨੀਵਾ ਵਿਖਾਉਣ ਦੇ ਲਈ ਸਾਡੀ ਤਾਕਤ ਨੂੰ ਘਟ ਕਰਨ ਦੇ ਲਈ ਸਾਨੂੰ ਥਾਂ-ਥਾਂ ਦੇ ਉੱਤੇ ਜਿਹੜੀ ਆ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਦਾ ਕਰਨਾ ਪੈ ਰਿਹਾ। ਤੋਂ ਅੱਜ ਸਮੇਂ ਦੀ ਬਹੁਤ ਵੱਡੀ ਲੋਡ ਵਾ ਕਿ ਇਹਨਾਂ ਨੂੰ ਇਹ ਆਪਣੇ ਨਿੱਜੀ ਮਫਾਦਾਂ ਤੋਂ ਉੱਪਰ ਉੱਠ ਕੇ ਜਿਹੜੀ ਵੀ ਗੁਨਾਹਗਰ ਲੋਕ ਨੇ ਬੜੀ ਇਮਾਨਦਾਰੀ ਦੇ ਨਾਲ ਆ ਕੇ ਜਿਹੜਾ ਵਾ ਇੱਥੇ ਕੋਰ ਕਮੇਟੀ ਦੀ ਇਹਨਾਂ ਜਿਹੜੀ ਪੋਸਟ ਸਮੇਂ ਦੀ ਅਕਾਲੀ ਦਲ ਦੀ ਕੋਰ ਕਮੇਟੀ ਆ ਜਥੇਦਾਰ ਸਾਹਿਬ ਨੂੰ ਇਹੇ ਅਪੀਲ ਕੀਤੀ ਹੈ ਕਿ ਇੱਕ ਬੜੀ ਪਾਵਰਫੁਲ ਕਿਸੇ ਪਾਰਟੀ ਦੀ ਜਿਹੜੀ ਕੋਰ ਕਮੇਟੀ ਹੁੰਦੀ ਆ ਉਹਨਾਂ ਨੂੰ ਵੀ ਇੱਥੇ ਆ ਕੇ ਇਹਨਾਂ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਕਿਉਂਕਿ ਸਾਰਾ ਕੋਸ ਉਹਨਾਂ ਦੇ ਵੀ ਨੋਟਸ ਹੋਊਗਾ ਇਹ ਅਕਾਲੀ ਦਲ ਦੀ ਸਮੂਚੀ ਜਿਹੜੀ ਮੁਖ ਲੀਡਰਸ਼ਿਪ ਉਹ ਸਵੀਕਾਰ ਕਰ ਚੁੱਕੀ ਐ ਇਸ ਚੀਜ਼ ਨੂੰ ਇਹਦੇ ਵਿੱਚ ਇਹ ਵੀ ਕੋਈ ਘਟਦਾ ਨਹੀਂ ਇਹਨਾਂ ਕੋ ਰਤਬਾ ਨਹੀਂ ਘਟਦਾ ਇਹ ਗੁਰੂ ਮਹਾਰਾਜ ਦੀ ਬਾਣੀ ਵੀ ਕਹਿੰਦੀ ਐ ਜੋ ਮਾਲਕ ਦੇ ਆ ਕੇ ਦਰਦੇ ਤੇ ਆਪਣੇ ਗ੍ਰਾਹਾਂ ਨੂੰ ਇਹ ਕਬੂਲ ਕਰਨਾ ਤੇ ਜਿਹੜੀ ਇਹ ਮਾਲਕ ਇਹਨਾਂ ਨੂੰ ਚੜੀ ਸਬੱਤ ਬੱਠੀ ਅੱਗੇ ਤੇ ਤਾਂ ਕਰਕੇ ਕਿ ਕੌਮ ਦੀ ਜਿਹੜੀ ਇਹ ਚੜ੍ਹਦੀ ਕਲਾ ਹੋ ਸਕਦੀ ਇਹਦੇ ਵਿੱਚ ਅਸੀਂ ਮਹਿਸੂਸ ਕਰਦੇ ਆਂ ਵੀ ਸ਼ਰੋਮਣੀ ਕਮੇਟੀ ਆ ਅਕਾਲੀ ਦਲ ਵਾ ਇਹ ਸਾਡੀਆਂ ਧਾਰਮਿਕ ਤੇ ਰਾਜਸੀ ਤਰ੍ਹਾਂ ਨੇ ਸਾਡੀ ਕੌਮ ਨੂੰ ਸ਼ਕਤੀ ਇੱਥੋਂ ਹੀ ਮਿਲਨੀ ਆ ਬੜੀ ਕੁਰਬਾਨੀਆਂ ਵਾਲੀਆਂ ਜਿਹੜੀਆਂ ਇਹ ਹੈਗੀਆਂ ਤਰ੍ਹਾਂ ਨੇ ਇਹਨਾਂ ਦੇ ਵਕਾਰ ਨੂੰ ਅਸੀਂ ਜਿਹੜਾ ਵਾ ਤਾਂ ਨਾਂ ਲਈਏ ਇਹਨਾਂ ਨੂੰ ਨਾਂ ਪਿੱਛੇ ਲੈ ਕੇ ਜਾਈਏ ਕੌਮ ਦੀ ਜੇ ਚੜ੍ਹਦੀ ਕਲਾ ਚਾਹੁਣੇ ਆ ਜੇ ਸਿੱਖ ਪੰਥ ਦੀ ਚੜ੍ਹਦੀ ਕਲਾ ਚਾਹੁਣੇ ਤੇ ਇਹ ਬੜੀਆਂ ਜ਼ਿੰਮੇਵਾਰ ਲੋ ਸਾਡੀਆਂ ਧਰਾਂ ਨੇ ਰਾਜਸੀ ਤੇ ਜਿਹੜੀ ਹੈਗੀ ਆ ਪੋਲੀਟੀਕਲ ਧਰਾਂ ਜਿਹੜੀਆਂ ਹੈਗੀਆਂ ਨੇ ਤੇ ਧਾਰਮਿਕ ਇਹਨਾਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਵਾ ਉਹ ਜ਼ਿੰਮੇਵਾਰੀ ਦੇ ਨਾਲ ਆਪਣਾ ਰੋਲ ਜਿਹੜਾ ਵਾ ਅਨੁਭਾਉਂਦੇ ਰਹਿਣ ਜਿਹੜੇ ਵੀ ਇਹਨਾਂ ਲਈ ਗੁਲਾਹ ਘਰ ਇਹਨਾਂ ਚੀਜ਼ਾਂ ਲਈ ਹੈਗੇ ਨੇ ਉਹਨਾਂ ਨੂੰ ਆਪਣੀ ਇਮਾਨਦਾਰੀ ਦੇ ਨਾਲ ਇੱਥੇ ਆ ਕੇ ਪੂਰੀ ਸੋਚੀ ਸਿੱਖ ਕੌਮ ਦੇ ਸਾਹਮਣੇ ਜਿਹੜਾ ਆਪਣਾ ਪੱਖ ਰੱਖ ਦੇਣਾ ਚਾਹੀਦਾ ਗਾਲ ਪਕਸਰ ਤੇ ਆ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫ ਬਾਬਲ ਕਲਾਂ ਗੋਲੀਕਾਨ ਵਗੇ ਇੱਕ ਅਹਿਮ ਜੜੇ ਆ ਜਿਹੜੇ ਮਸਲੇ ਆ ਉਹਦੇ ਤੇ ਸਿੱਧੇ ਤੌਰ ਤੇ ਸ਼ਰੋਮਣੀ ਕਾਲਦਾਨ ਨੂੰ ਆਪਾਂ ਸਾਰੇ ਗੁਨਾ ਮੰਨਦੇ ਹਾਂ ਕਿ ਉਹਨਾਂ ਨੇ ਉਹਨਾਂ ਦੀ ਸਰਕਾਰ ਵੇਲੇ ਆ ਇਹ ਬੇਦਵੀ ਹੋਈਆਂ ਸਨ ਇੱਚ ਕੋਈ ਸ਼ੱਕ ਨਹੀਂ ਆ ਕਿ ਸ਼ਰੋਮਣੀ ਕਾਲਦਾਨ ਅਤੇ ਉਸ ਸਮੇਂ ਦੀ ਕਾਲੀ ਸਰਕਾਰ ਵੱਲੋਂ ਇਹ ਜਿਹੜੀ ਘਟਨਾਵਾਂ ਵਾਪਰੀਆਂ ਸਨ ਸਾਰੀ ਸਿੱਖ ਕੌਮ ਦੇ ਹਿਰਦਿਆਂ ਵਿੱਚ ਬੜਾ ਅਸਲੀ ਦਾ ਗਹਿਰਾ ਦੁੱਖ ਆ ਕਿਉਂਕਿ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਦੀ ਇਸ਼ਤ ਹਨ ਅਤੇ ਅੱਜ ਅਸੀਂ ਸਿੱਖ ਫਾਊਂਡੇਸ਼ਨ ਮੱਤਾ ਵੱਲੋਂ ਸ੍ਰੀ ਕਾਲਤਰ ਸਾਹਿਬ ਵਿਖੇ ਕਪਤਰੀ ਨੇ ਵੀ ਅੱਜ ਮੰਗ ਪੱਤਰ ਦੇਣ ਵਾਸਤੇ ਆਏ ਹਨ ਕਿ ਜੋ ਬੇਦਬੀ ਘਟਨਾ ਵਾਪਰੀਆਂ ਹਨ ਸ਼੍ਰੋਮਣੀ ਗੱਦਦਾਰ ਸਰਕਾਰ ਨੇ ਉਸ ਗਨਾਵਾਂ ਨੂੰ ਮੰਨਿਆ ਹੈ ਅਤੇ ਸਿੱਧੇ ਤੌਰ ਤੇ ਸ਼੍ਰੋਮਣੀ ਗੱਦਦਾਰ ਦੇ ਉਸ ਸਮੇਂ ਦੀ ਭਾਵੇਂ ਕੈਬਨਟ ਸੀ ਉਹ ਵੀ ਗੁਨੇਦਾਰ ਹੈ ਅਤੇ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਹੈ ਜਿਹੜੀ ਅਹਿਮ ਕੋਰ ਕਮੇਟੀ ਮੀਟਿੰਗ ਕਰਦੀ ਹੈ ਇਹ ਜੇ ਸਾਹਨ ਬੇਨਤੀ ਕਰਨ ਵਾਸਤੇ ਆਏ ਹਨ ਕਿ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਆ ਉਸ ਨੂੰ ਵੀ ਤਲਬ ਕੀਤਾ ਜਾਵੇ ਉਸ ਨੂੰ ਸਜ਼ਾ ਲਾਈ ਜਾਵੇ ਕਿਉਂਕਿ ਜਿਹੜੀ ਘਟਨਾ ਵਾਪਰੀਆਂ ਹਨ ਪੰਥ ਸਰਕਾਰ ਅਕਾਲੀ ਦਲ ਦੀ ਅਤੇ ਬੜੀ ਦੁੱਖ ਦੀ ਗੱਲ ਹੈ ਕਿ ਉਸ ਟਾਈਮ ਦੇ ਸਾਡੀ ਸਰਕਾਰ ਨੇ ਅਸੀਮੀ ਸਰਕਾਰ ਦਾ ਚਲੋ ਅਸੀਂ ਫੈਡਰੇਸ਼ਨ ਵੱਲੋਂ ਵੀ ਇਹਨਾਂ ਸਹਿਯੋਗ ਦਿੰਦੇ ਰਹੇ ਹਾਂ ਪਰ ਜਦੋਂ ਗੁਰੂ ਮਹਾਰਾਜ ਦੀ ਬੇਦਵੀ ਦਾ ਮਸਲਾ ਆਉਂਦਾ ਹੈ ਉਸ ਵਿੱਚ ਅਸੀਂ ਸਾਡੇ ਵਾਸਤੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਸਾਨੂੰ ਪਹਿਲੇ ਹਨ ਇਸ ਕਰਕੇ ਅਸੀਂ ਜੇ ਤਾਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਆ ਉਸ ਨੂੰ ਵੀ ਤਲਬ ਕੀਤਾ ਜਾਵੇ ਕਿਉਂਕਿ ਕੋਰ ਕਮੇਟੀ ਦੇ ਜਿਹੜੇ ਫੈਸਲੇ ਕੀਤੇ ਗਏ ਹਨ ਅਤੇ ਕੈਬਨਟ ਜਿਹੜੀ ਜਿਹੜੀ ਕੈਬਨਟ ਆ ਉਹਨੂੰ ਵੀ ਤਲਬ ਕੀਤਾ ਜਾਵੇ ਇਹ ਜੇ ਕੋਈ ਸ਼ੱਕ ਨਹੀਂ ਆ ਕਿ ਕਾਲੀਦਾਲ ਦੇ ਧੜੇ ਦੋ ਧੜੇ ਬਣ ਚੁੱਕੇ ਹਨ ਪਰ ਜਿੰਨੇ ਵੀ ਧੜੇ ਹਨ ਇਸ ਮੁਖ ਰੂਪ ਤੇ ਇਹ ਸਾਰੇ ਜ਼ਿੰਮੇਵਾਰ ਹਨ ਇਨ੍ਹਾਂ ਸਾਰਿਆਂ ਤੋਂ ਤਲਬ ਕਰਕੇ ਜਿਹੜੀ ਆ ਸਭ ਤੋਂ ਸਜ਼ਾ ਲਉਣੀ ਚਾਹੀਦੀ ਹੈ